ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦਾ ਖੇਡਦਾ ਰੱਖੇ, ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਹੈ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਰਾਜਾ ਭੋਜ ਸੀ, ਉਹਦੇ ਮਹਿਲਾਂ 'ਚ ਇੱਕ ਦਿਨ ਇੱਕ ਜਾਦੂਗਰ ਆ ਗਿਆ। ਕਹਿੰਦਾ, "ਮਹਾਰਾਜ, ਮੈਂ ਤੁਹਾਨੂੰ ਜਾਦੂ ਦਿਖਾਵਾਂ?" ਉਹ ਕਹਿਣ ਲੱਗਿਆ ਵੀ ਦਿਖਾ, ਬਾਗ 'ਚ ਵਗ ਚੱਲ, ਉੱਥੇ ਦਿਖਾ ਦੇ। ਉਹ ਭਾਈ ਆਲੇ ਦੁਆਲੇ ਵੀ ਸਾਰੇ ਢੰਡੋਰਾ ਫੇਰਤਾ ਵੀ ਬਾਗ 'ਚ ਜਾਦੂਗਰ ਆਇਆ, ਜਿਹਨੇ ਦੇਖਣਾ ਆ ਜਾਓ। ਬੜਾ ਇਕੱਠ ਹੋ ਗਿਆ। ਤਾਂ ਹੁਣ ਉਹ ਜਾਦੂਗਰ ਕਹਿਣ ਲੱਗਿਆ ਵੀ ਮਹਾਰਾਜ, ਇੱਕ ਕੱਚਾ ਧਾਗਾ ਗਲੋਟਾ, ਜਿਹੜਾ ਚਰਖੇ ਤੇ ਕੱਤਿਆ ਜਾਂਦਾ, ਵੀ ਕੁਆਰੀ ਕੁੜੀ ਦਾ ਕੱਤਿਆ ਹੋਵੇ ਗਲੋਟਾ, ਵੀ ਉਹ ਲਿਆ ਕੇ ਦਿਓ ਮੈਨੂੰ ਸੂਤ। ਉਹ ਭਾਈ ਮੰਗਾ ਲਿਆ। ਤਾਂ ਹੁਣ ਜਾਦੂਗਰ ਦੇ ਨਾਲ ਸੀ ਦੋ ਔਰਤਾਂ, ਉਹ ਕਹਿੰਦਾ, "ਇਹ ਮੇਰੇ ਘਰ ਵਾਲੀਆਂ ਨੇ ਦੋਨੇ।" ਹੁਣ ਉਹ ਪੈਰ ਦੇ ਅੰਗੂਠੇ ਥੱਲੇ ਉਹਨੇ ਧਾਗੇ ਦਾ, ਗਲੋਟੇ ਦਾ ਸਿਰਾ ਅੰਗੂਠੇ ਥੱਲੇ ਦੱਬਿਆ। ਦੱਬ ਕੇ ਅਸਮਾਨ ਕੰਨੀ ਨੂੰ ਉਹਨੇ ਗਲੋਟਾ ਵਗਾ ਕੇ ਮਾਰਿਆ। ਤਾਂ ਲੋਕ ਦੇਖਣ, ਧਾਗਾ ਬਿਲਕੁਲ ਸਿੱਧਾ, ਜਿੱਥੇ ਤੱਕ ਨਿਗਾਹ ਗਈ, ਉਦੂੰ ਬਾਅਦ ਧਾਗਾ ਗਲੋਟਾ ਉਹਨਾਂ ਦੀ ਨਿਗਾਹ ਤੋਂ ਗਾਇਬ ਹੋ ਗਿਆ। ਜਿੱਥੇ ਤੱਕ ਦਿਸੇ ਧਾਗਾ ਸਿੱਧਾ ਸਲੋਟ ਖੜ੍ਹਾ। ਉਹ ਭਾਈ ਹੁਣ ਉਹਨੇ ਆਪਦੇ ਗਲ 'ਚ ਪਾ ਲਿਆ ਢੋਲ ਜਾਦੂਗਰ ਨੇ। ਕਹਿਣ ਲੱਗਿਆ, "ਮਹਾਰਾਜ, ਹੁਣ ਮੈਂ ਜਾਨਾ ਅਸਮਾਨ ਦੇ ਵਿੱਚ ਘੁੰਮਣ ਫਿਰਨ, ਵੀ ਇਹ ਮੇਰੇ ਘਰ ਵਾਲੀਆਂ ਦਾ ਧਿਆਨ ਤੁਸੀਂ ਰੱਖਣਾ ਹੈ। ਮੈਂ ਨਾ ਆਵਾਂ 2 ਘੰਟੇ, ਮੈਂ ਨਾ ਆਵਾਂ 2 ਦਿਨ, ਮੈਂ ਨਾ ਆਵਾਂ 20 ਦਿਨ," ਕਹਿੰਦਾ। ਰਾਜੇ ਨੇ ਸੋਚਿਆ ਵੀ ਕਿਹੜੇ 2 ਦਿਨ ਨਾਲੇ 20 ਦਿਨ, ਵੀ ਇਹਨੇ ਹੁਣ ਮੁੜ ਆਉਣਾ ਹੈ। ਉਹ ਕਹਿੰਦਾ, "ਜਾ ਭਾਈ, ਮੈਂ ਰੱਖੂੰਗਾ ਖਿਆਲ ਤੇਰੀ ਘਰ ਵਾਲੀਆਂ ਦਾ।" ਭਾਈ ਉਹ ਤਾਂ ਢੋਲ ਵਜਾਉਂਦਾ ਵਜਾਉਂਦਾ ਧਾਗੇ ਦੇ ਉੱਤੋਂ ਦੀ ਜਿਉਂ ਚੜ੍ਹਿਆ ਅਸਮਾਨ ਨੂੰ, ਤਾਂ ਇੱਕ ਹੱਦ ਤੱਕ ਲੋਕ ਉਹਨੂੰ ਦੇਖਣ ਜਾਂਦੇ ਨੂੰ, ਫਿਰ ਉਹ ਅਲੋਪ ਹੋ ਗਿਆ। ਢੋਲ ਵੱਜਦਾ ਸੁਣੇ, ਥੋੜ੍ਹੇ ਚਿਰ ਪਿੱਛੋਂ ਢੋਲ ਦੀ ਆਵਾਜ਼ ਵੀ ਬੰਦ ਹੋ ਗਈ। ਭਾਈ ਉਹ ਤਾਂ ਉਤਰਿਆ ਹੀ ਨਾ। ਸਾਰਾ ਦਿਨ ਲੰਘ ਗਿਆ, ਰਾਤ ਆ ਗਈ, ਦੂਜਾ ਦਿਨ ਵੀ ਆ ਗਿਆ।
ਦੂਜੇ ਦਿਨ ਉਹਦਾ ਕਦੇ ਤਾਂ ਹੱਥ ਡਿੱਗ ਪਏ, ਕਦੇ ਪੈਰ ਡਿੱਗ ਪਏ, ਕਦੇ ਸਿਰ ਡਿੱਗ ਪਿਆ ਹੇਠਾਂ ਜਾਦੂਗਰ ਦਾ, ਕਦੇ ਉਹਦੀ ਲੱਤ ਬਾਂਹ ਡਿੱਗ ਪਈ। ਸਾਰੇ ਕਹਿਣ ਲੱਗੇ ਵੀ ਇਹ ਤਾਂ ਮਰ ਗਿਆ, ਵੀ ਤਾਂ ਹੀ ਅੰਗ ਪੈਰ ਟੁੱਟ ਕੇ ਡਿੱਗੀ ਜਾਂਦੇ ਨੇ। ਤਾਂ ਉਹਦੀਆਂ ਘਰ ਵਾਲੀਆਂ ਸੀ ਜਿਹੜੀਆਂ, ਉਹ ਵੀ ਰੋਣ ਲੱਗ ਗਈਆਂ ਵੀ ਸਾਡਾ ਤਾਂ ਘਰ ਵਾਲਾ ਮਰ ਗਿਆ। ਰਾਜਾ ਕਹਿਣ ਲੱਗਿਆ ਵੀ ਤੁਸੀਂ ਰੋਵੋ ਨਾ, ਵੀ ਉਹ ਤਾਂ ਹੁਣ ਜਿਹੜਾ ਕੁਛ ਹੋਣਾ ਸੀ ਹੋ ਗਿਆ, ਵੀ ਤੁਸੀਂ ਉਰੇ ਰਹਿਣਾ ਉਰੇ ਰਹੋ। ਤੇ ਤੁਸੀਂ, ਕਹਿੰਦੇ ਅਸੀਂ ਬੰਗਾਲ ਤੋਂ ਆਏ ਹਾਂ। ਉਹ ਕਹਿੰਦਾ ਜੇ ਤੁਸੀਂ ਆਪਦੇ ਪਿੱਛੇ ਜਾਣਾ ਬੰਗਾਲ, ਵੀ ਤੁਹਾਨੂੰ ਉੱਥੇ ਭੇਜਣ ਦਾ ਇੰਤਜ਼ਾਮ ਕਰ ਦਿੰਨਾ। ਉਹ ਕਹਿੰਦੀਆਂ, ਨਾ, ਅਸੀਂ ਆਪਦੇ ਪਤੀ ਬਿਨਾਂ ਕਿਤੇ ਨਹੀਂ ਜਾਂਦੀਆਂ, ਸਾਡੇ ਤਾਂ ਰਿਵਾਜ ਹੈ ਇਹ ਵੀ ਜੇ ਪਤੀ ਦੀ ਮੌਤ ਹੋ ਜੇ ਤਾਂ ਸਾਨੂੰ ਵਿੱਚ ਸਤੀ ਹੋਣਾ ਪੈਂਦਾ। ਅਸੀਂ ਤਾਂ ਹੁਣ ਦੋਵੇਂ ਜਾਣੀਆਂ ਸਤੀ ਹੋਵਾਂਗੀਆਂ। ਉਹ ਕਹਿਣ ਲੱਗਿਆ ਰਾਜਾ ਨੌਕਰਾਂ ਨੂੰ, ਕਹਿੰਦਾ, ਭਾਈ ਐਂ ਕਰੋ ਵੀ ਇਹਦੇ ਅੰਗ ਪੈਰ ਸਾਰੇ ਇਕੱਠੇ ਕਰ ਲਓ, ਵੀ ਸੰਸਕਾਰ ਕਰ ਦਈਏ ਵਿਚਾਰੇ ਦਾ ਹੁਣ। ਭਾਈ ਉਹ ਰਾਜੇ ਨੇ ਬਹੁਤ ਹਟਾਈਆਂ, ਪਰ ਉਹ ਕਾਹਨੂੰ ਹਟਦੀਆਂ ਨੇ। ਕਹਿੰਦੀ, ਅਸੀਂ ਤਾਂ ਆਪ ਚਿਖਾ ਦੇ ਵਿੱਚ ਬੈਠਾਂਗੇ। ਜਦੋਂ ਨਾ ਹੀ ਮੰਨੀਆਂ, ਰਾਜਾ ਕਹਿੰਦਾ, ਭਾਈ ਚਲੋ ਬਹਿ ਜਾਓ ਫਿਰ। ਭਾਈ ਉਹਨਾਂ ਨੂੰ ਤਿੰਨਾਂ ਨੂੰ, ਉਹਦੇ ਅੰਗਾਂ ਪੈਰਾਂ ਨੂੰ ਚੱਕ ਕੇ ਤੇ ਉਹਦੀਆਂ ਘਰ ਵਾਲੀਆਂ ਨੂੰ ਅੱਗ ਲਾਤੀ, ਜਲਾ ਤੇ। ਹੁਣ ਰਾਜਾ ਕਚਹਿਰੀ ਲਾਈ ਬੈਠਾ ਹੈ। 5-6 ਦਿਨਾਂ ਬਾਅਦ ਉਹਨਾਂ ਨੂੰ ਢੋਲ ਦਾ ਡੱਗਾ ਵੱਜਦਾ ਸੁਣਦਾ ਹੈ। ਸਾਰੇ ਦੇਖਣ ਲੱਗ ਗਏ ਵੀ ਆਵਾਜ਼ ਕਿੱਧਰੋਂ ਆਉਂਦੀ ਹੈ, ਤਾਂ ਕਹਿੰਦੇ ਆਕਾਸ਼ ਚੋਂ ਆਉਂਦੀ ਹੈ। ਜਦੋਂ ਦੇਖਿਆ ਤਾਂ ਉਹ ਜਾਦੂਗਰ ਉਤਰਿਆ ਆਉਂਦਾ ਹੈ, ਆ ਕੇ ਰਾਜੇ ਦੇ ਮੂਹਰੇ ਖੜ੍ਹ ਗਿਆ। ਕਹਿਣ ਲੱਗਿਆ, ਮਹਾਰਾਜ, ਦੇਖਿਆ ਜਾਦੂ ਮੇਰਾ? ਉਹ ਕਹਿੰਦਾ, ਹਾਂ ਭਾਈ, ਦੇਖਿਆ। ਰਾਜਾ ਹੁਣ ਡਰ ਰਿਹਾ ਵੀ ਇਹਦੇ ਘਰ ਵਾਲੀਆਂ ਪੁੱਛੂਗਾ, ਉਹ ਤਾਂ ਅਸੀਂ ਮਚਾਤੀਆਂ। ਉਹ ਕਹਿਣ ਲੱਗਿਆ ਵੀ ਮਹਾਰਾਜ, ਮੇਰੇ ਘਰ ਵਾਲੀਆਂ ਦੱਸੋ ਕਿੱਥੇ ਨੇ? ਰਾਜਾ ਚੁੱਪ ਕਰ ਗਿਆ। ਜਾਦੂਗਰ ਕਹਿੰਦਾ, ਮਹਾਰਾਜ, ਤੁਹਾਡੀ ਨੀਤ ਤਾਂ ਨਹੀਂ ਫਿੱਟ ਗਈ? ਮੇਰੇ ਘਰ ਵਾਲੀਆਂ ਦੱਸੋ ਕਿੱਥੇ ਨੇ, ਮੈਂ ਤੁਹਾਨੂੰ ਸਮਾ ਕੇ ਗਿਆ। ਉਹ ਤਾਂ ਕਹਿੰਦਾ, ਜਦੋਂ ਤੇਰੇ ਅੰਗ ਪੈਰ ਡਿੱਗਣ ਲੱਗ ਗਏ, ਅਸੀਂ ਸਾਰੇ ਉਹ ਇਕੱਠੇ ਕਰਕੇ ਜਲਾਉਣ ਲੱਗ ਗਏ ਵੀ ਤੇਰੀ ਤਾਂ ਮੌਤ ਹੋ ਗਈ। ਕਹਿੰਦਾ, ਮਹਾਰਾਜ, ਮੈਂ ਤਾਂ ਤੁਹਾਡੇ ਮੂਹਰੇ ਖੜ੍ਹਾ ਜਿਉਂਦਾ ਜਾਗਦਾ। ਉਹ ਕਹਿੰਦਾ, ਨਹੀਂ। ਫਿਰ ਕਹਿੰਦਾ, ਅਸੀਂ ਤੇਰੇ ਅੰਗ ਪੈਰ ਸਰੀਰ ਸਾਰਾ ਇਕੱਠਾ ਕਰਕੇ ਉਹਨੂੰ ਅੱਗ ਲਾਈ। ਕਹਿੰਦਾ, ਉਹ ਵੀ ਵਿੱਚ ਚਿਖਾ ਦੇ। ਉਹ ਕਹਿੰਦੀ, ਅਸੀਂ ਤਾਂ ਸਤੀ ਹੋਵਾਂਗੇ। ਕਹਿੰਦਾ, ਖਬਰ ਨਹੀਂ, ਕਹਿੰਦਾ, ਕਿਹਦੇ ਨਾਲ ਜਲਾਤੀਆਂ ਤੁਸੀਂ ਤਾਂ ਮੇਰੇ ਘਰ ਵਾਲੀਆਂ, ਮੈਂ ਤਾਂ ਜਿਉਂਦਾ ਜਾਗਦਾ ਖੜ੍ਹਾ ਤੁਹਾਡੇ ਮੂਹਰੇ। ਨਹੀਂ, ਨਹੀਂ, ਕਹਿੰਦਾ, ਤੁਹਾਡੀ ਤਾਂ ਨੀਤ ਬਦਲ ਗਈ। ਜਾਓ, ਕਹਿੰਦਾ, ਭਾਲੋ, ਮੇਰੇ ਘਰ ਵਾਲੀਆਂ ਲਿਆ ਕੇ ਦਿਓ।
ਭਾਈ ਰਾਜਾ ਗੇੜਾ ਜਿਹਾ ਦੇ ਆਇਆ, ਆ ਕੇ ਕਹਿਣ ਲੱਗਿਆ, ਭਾਈ ਕਿਸੇ ਕਮਰੇ 'ਚ ਨਹੀਂ ਹਨ, ਅਸੀਂ ਤਾਂ ਮਚਾਈਆਂ ਨੇ ਉਹ ਖੁਦ। ਉਹ ਭਾਈ ਕਹਿਣ ਲੱਗਿਆ, ਨਹੀਂ ਮਹਾਰਾਜ, ਤੁਹਾਡੀ ਫਿੱਟ ਗਈ ਨੀਤ। ਜਿਹੜੇ ਲੋਕ ਬੈਠੇ ਸੀ ਉਹਨਾਂ ਨੂੰ ਕਹਿਣ ਲੱਗਿਆ ਵੀ ਭਾਈ ਤੁਸੀਂ ਐਂ ਕਰੋ, ਨਾ ਰਾਜੇ ਦੀ ਕਰੋ ਨਾ ਮੇਰੀ ਕਰੋ, ਤੁਸੀਂ ਦੇਖ ਕੇ ਆਓ ਕਮਰਿਆਂ 'ਚ। ਭਾਈ ਦੋ ਬੰਦੇ ਉੱਠੇ, ਕਹਿੰਦੇ ਵੀ ਅਸੀਂ ਸਹੀ ਫੈਸਲਾ ਕਰਾਂਗੇ, ਨਾ ਇਹਦੀ ਕਰਾਈਏ ਨਾ ਤੇਰੀ ਕਰਾਈਏ। ਭਾਈ ਉਹ ਵੀ ਆ ਗਏ ਫਿਰ ਫੁਰ ਕੇ, ਕਹਿੰਦੇ ਨਾ ਬਈ ਕਿਤੇ ਨਹੀਂ ਹਨ, ਕੋਈ ਔਰਤ ਨਹੀਂ ਹੈ ਕਿਤੇ। ਜਾਦੂਗਰ ਕਹਿਣ ਲੱਗਿਆ, ਮਹਾਰਾਜ ਕਾਗਜ਼ ਤੇ ਲਿਖ ਕੇ ਦਿਓ ਮੈਨੂੰ ਵੀ ਹੈ ਨਹੀਂ ਮੇਰੇ ਘਰ ਵਾਲੀਆਂ। ਬੰਦਿਆਂ ਨੂੰ ਕਹਿੰਦਾ ਜਿਹੜੇ ਗਏ ਤੇ ਨਾਲੇ ਤੁਸੀਂ ਸਾਈਨ ਕਰੋ ਉੱਤੇ। ਹੁਣ ਰਾਜਾ ਉਹ ਵੀ ਨਾ ਕਰੇ, ਕਹਿੰਦਾ ਮੈਂ ਤਾਂ ਨਹੀਂ ਕਰਦਾ। ਉਹ ਕਹਿਣ ਲੱਗਿਆ, ਠੀਕ ਹੈ ਮਹਾਰਾਜ, ਨਾ ਕਰੋ ਫਿਰ ਮੈਂ ਹਾਕ ਮਾਰਾਂ। ਉਹ ਕਹਿੰਦਾ ਤੂੰ ਮਾਰ ਲੈ ਹਾਕ। ਉਹਨੇ ਹਾਕ ਮਾਰੀ ਘਰ ਵਾਲੀਆਂ ਨੂੰ, ਤਾਂ ਸਾਹਮਣੇ ਇੱਕ ਕਮਰੇ ਦੇ ਇੱਕ ਉੱਧਰਲੇ ਗੇਟ ਮੂਹਰੋਂ ਨਿਕਲ ਆਈ, ਇੱਕ ਉੱਧਰਲੇ ਗੇਟ ਮੂਹਰੋਂ ਨਿਕਲ ਆਈ। ਉਹ ਕਹਿੰਦਾ, ਆਹ ਦੇਖ ਲਓ, ਤੁਹਾਡੇ ਕਮਰਿਆਂ ਚੋਂ ਨਿਕਲ ਰਹੀਆਂ ਨੇ, ਕਹਿੰਦਾ ਤੁਹਾਡੀ ਨੀਤ ਫਿੱਟੀ ਹੋਈ ਤੀ। ਭਾਈ ਰਾਜਾ ਬੜਾ ਹੈਰਾਨ, ਸਾਰੇ ਹੈਰਾਨ। ਉਹ ਕਹਿਣ ਲੱਗਿਆ, ਮਹਾਰਾਜ ਤੁਸੀਂ ਡਰੋ ਨਾ, ਇਹ ਤਾਂ ਜਾਦੂ ਸੀ ਮੇਰਾ। ਤਾਂ ਹੁਣ ਰਾਜਾ, ਉਹ ਕਹਿਣ ਲੱਗਿਆ ਜਾਦੂਗਰ ਵੀ ਅਸੀਂ ਜਾਣਾ ਹੁਣ। ਰਾਜਾ ਭੋਜ ਕਹਿਣ ਲੱਗਿਆ ਵੀ ਤੂੰ ਐਂ ਨਾ ਜਾ, ਮੈਨੂੰ ਸਿਖਾ ਕੇ ਜਾ, ਇਹ ਤਾਂ ਤੇਰਾ ਜਾਦੂ ਏ ਬੜੇ ਕਮਾਲ ਦਾ, ਇਹ ਤਾਂ ਮੈਨੂੰ ਸਿਖਾ। ਉਹ ਕਹਿਣ ਲੱਗਿਆ ਵੀ ਇਹ ਇੱਕ ਦੋ ਚਾਰ ਦਿਨਾਂ 'ਚ ਨਹੀਂ ਸਿੱਖਿਆ ਜਾਂਦਾ, ਅਸੀਂ ਬੰਗਾਲ ਦੇ ਆਂ, ਉੱਥੇ ਤੂੰ ਬੰਗਾਲ ਆ ਜੀਂ, ਐਡਰੈਸ ਲੈ ਲੈ, ਉੱਥੇ ਤੈਨੂੰ ਸਿਖਾ ਦੂੰਗਾ ਮੈਂ, ਤੈਨੂੰ ਕੁਛ ਦਿਨ ਰਹਿਣਾ ਪਊ। ਭਾਈ ਹੁਣ ਪਹਿਲਾਂ ਜਿਹੜਾ ਗੰਗੂ ਤੇਲੀ ਸੀ, ਰਾਜੇ ਦੀ ਹੋ ਗਈ ਲੜਾਈ ਉਹਦੇ ਨਾਲ, ਉਹਨੇ ਉਹਨੂੰ ਦੇਸ ਨਿਕਾਲਾ ਦੇਤਾ, ਉਹ ਵੀ ਜਾ ਕੇ ਬੰਗਾਲ ਰਹਿਣ ਲੱਗ ਗਿਆ। ਤਾਂ ਹੁਣ ਰਾਜਾ ਸੋਚਦਾ ਵੀ ਮੈਂ ਬੰਗਾਲ ਜਾਵਾਂ, ਨਾਲੇ ਉੱਥੇ ਗੰਗੂ ਤੇਲੀ ਹੈ, ਵੀ ਉਹਦੇ ਘਰੇ ਰਹੂੰਗਾ, ਫੇਰ ਵੀ ਆਪਦੇ ਪਿੰਡ ਦਾ ਹੈ, ਵੀ ਜਾਦੂਗਰਾਂ ਦਾ ਕੀ ਪਤਾ ਹੁੰਦਾ ਮੈਨੂੰ ਕੀ ਕਰ ਦੇਣ। ਭਾਈ ਪਹੁੰਚ ਗਿਆ ਰਾਜਾ ਭੋਜ ਉੱਥੇ ਬੰਗਾਲ। ਜਾ ਕੇ 5, 7, 10 ਦਿਨਾਂ 'ਚ ਇਹਨੇ ਉਹਦਾ ਪਤਾ ਕੱਢ ਲਿਆ ਗੰਗੂ ਦਾ, ਤੇਲੀ ਦਾ। ਤੇਲੀ ਦੇ ਘਰੇ ਵਗ ਗਿਆ। ਉਹਨੂੰ ਕਹਿਣ ਲੱਗਿਆ ਵੀ ਦੇਖ, ਆਪਣੀ ਹੋ ਗਈ ਤੀ ਉਦੋਂ ਲੜਾਈ, ਮੈਂ ਵੀ ਇਹੋ ਜਿਹਾ ਹੀ ਤੀ, ਆਪਣੀ ਉਮਰ ਨਿਆਣੀ ਤੀ, ਇੰਨਾ ਆਪਾਂ ਨੂੰ ਪਤਾ ਨਹੀਂ ਤੀ, ਵੀ ਹੁਣ ਤਾਂ ਤੂੰ ਉੱਥੇ ਹੀ ਚੱਲ, ਮੈਂ ਤੈਨੂੰ ਲੈ ਕੇ ਜਾਊਂਗਾ ਨਾਲ। ਉਹ ਕਹਿਣ ਲੱਗਿਆ ਵੀ ਮਹਾਰਾਜ, ਵੀ ਮੈਂ ਤਾਂ ਨਹੀਂ ਜਾਂਦਾ ਉੱਥੇ, ਹੁਣ ਮੇਰਾ ਕੀ ਹੈ, ਮੈਂ ਕੀ ਕਰੂੰਗਾ, ਇੰਨੇ ਸਾਲਾਂ ਦਾ ਮੈਂ ਉਰੇ ਸੈੱਟ ਹਾਂ। ਉਹ ਕਹਿੰਦਾ, ਮੈਂ ਤੈਨੂੰ ਅੱਧਾ ਰਾਜ ਦੇਊਂਗਾ।
ਉਹ ਕਹਿਣ ਲੱਗਿਆ, ਠੀਕ ਹੈ, ਫਿਰ ਮੈਂ ਤੁਹਾਡੇ ਨਾਲ ਇਕੱਲਾ ਹੀ ਜਾਊਂ ਹਲੇ ਘਰ, ਆਪਦੇ ਟੱਬਰ ਨੂੰ ਨਹੀਂ ਲਿਜਾਂਦਾ, ਕੀ ਪਤਾ ਵੀ ਮੈਨੂੰ ਦੇਵੋ ਨਾ ਦੇਵੋ, ਉੱਥੇ ਜਾ ਕੇ ਮੁੱਕਰ ਜਾਓ। ਤਾਂ ਉਹਨੂੰ ਕਹਿੰਦਾ ਵੀ ਮੈਂ ਜਾਦੂ ਸਿੱਖਣ ਆਇਆ ਉਰੇ। ਉਹ ਸਾਰਾ ਕੁਛ ਤੇਲੀ ਪਹਿਲਾਂ ਹੀ ਸਿੱਖੀ ਫਿਰਦਾ ਤੀ। ਉਹ ਕਹਿਣ ਲੱਗਿਆ ਵੀ ਹਾਂ ਮਹਾਰਾਜ, ਉਹ ਹੈਗਾ ਜਾਦੂਗਰ, ਵੀ ਮੈਂ ਤੁਹਾਨੂੰ ਲੈ ਚੱਲਦਾ ਉੱਥੇ। ਭਾਈ ਉਹਦੇ ਕੋਲ ਜਾਇਆ ਕਰਨ, ਸਿੱਖ ਕੇ ਆ ਜਾਇਆ ਕਰੇ, ਰਾਤ ਉਹਨਾਂ ਦੇ ਘਰੇ ਤੇਲੀਆਂ ਦੇ ਕੱਟਿਆ ਕਰੇ। ਜਦੋਂ ਸਿੱਖ ਗਿਆ ਜਮਾਂ, ਤੇਲੀ ਨੂੰ ਕਹਿਣ ਲੱਗਿਆ ਵੀ ਚੱਲ ਹੁਣ ਤੂੰ, ਆਪਾਂ ਚੱਲੀਏ। ਉਹ ਕਹਿੰਦਾ, ਮਹਾਰਾਜ, ਮੈਂ ਤਾਂ ਇਕੱਲਾ ਹੀ ਜਾਊਂ ਹਲੇ, ਜਾ ਕੇ ਦੇਖੂੰਗਾ ਵੀ ਤੁਸੀਂ ਮੈਨੂੰ ਦਿੰਦੇ ਹੋ ਕੁਛ ਕਿ ਨਾ, ਵੀ ਟੱਬਰ ਨੂੰ ਫੇਰ ਲਿਜਾਊਂ। ਉਹ ਕਹਿੰਦਾ, ਚੱਲ ਠੀਕ ਹੈ। ਤਾਂ ਭਾਈ ਇੱਕ ਹਾਥੀ ਮਰਿਆ ਪਿਆ। ਉਹ ਕਹਿਣ ਲੱਗਿਆ ਤੇਲੀ, ਕਹਿੰਦਾ, ਮਹਾਰਾਜ, ਜਿਹੜੀ ਵਿੱਦਿਆ ਸਿੱਖ ਕੇ ਆਏ ਹੋ ਜਾਦੂ, ਕਹਿੰਦਾ, ਇਹਦੇ 'ਚ ਕਰਕੇ ਦੇਖੋ ਤੁਸੀਂ, ਹਾਥੀ 'ਚ। ਤਾਂ ਰਾਜੇ ਨੇ ਆਪਦੀ ਆਤਮਾ ਕੱਢੀ, ਜਾਦੂ ਮਾਰ ਕੇ ਹਾਥੀ 'ਚ ਪਾ ਲਈ, ਹਾਥੀ ਜਿਉਂਦਾ ਹੋ ਗਿਆ, ਰਾਜਾ ਉੱਥੇ ਬੇਸੁਰਤ ਪਿਆ, ਉਹਦੀ ਸਰੀਰ ਉਹਦਾ। ਗੰਗੂ ਤੇਲੀ ਨੇ ਆਪਦੀ ਆਤਮਾ ਛੱਡ ਕੇ ਰਾਜੇ ਭੋਜ ਦੇ ਸਰੀਰ 'ਚ ਵੜ ਗਿਆ। ਕਹਿੰਦਾ, ਹੁਣ ਲਊਂ ਤੇਤੋਂ ਬਦਲਾ, ਬਹੁਤ ਕਰੀਆਂ ਨੇ ਤੈਂ ਮੈਨੂੰ, ਮੇਰਾ ਸ਼ਹਿਰ ਹੀ ਛਡਾਤਾ, ਐਦੂੰ ਮਾੜਾ ਕਹਿੰਦਾ ਕੀ ਕਰੇਂਗਾ? ਭਾਈ ਚੜ੍ਹ ਗਿਆ ਹਾਥੀ ਤੇ ਗੰਗੂ ਤਾਂ, ਹੁਣ ਆਤਮਾ ਉਹਦੀ ਐ, ਦੇਹ ਰਾਜੇ ਦਾ। ਜਦੋਂ ਪਹੁੰਚ ਗਿਆ, ਆ ਕੇ ਕਹਿਣ ਲੱਗੇ ਸਾਰੇ ਵੀ ਰਾਜਾ ਭੋਜ ਆ ਗਿਆ, ਹਾਥੀ ਲੈ ਕੇ ਆਇਆ, ਰਾਜਾ ਭੋਜ ਆ ਗਿਆ। ਚਲੋ ਜੀ, ਉਹ ਕਹਿਣ ਲੱਗਿਆ ਨੌਕਰਾਂ ਨੂੰ ਵੀ ਇੱਕ ਹਾਥੀ ਤੋਂ ਉੱਚੀ ਕੰਧ ਕਰਾ ਦਿਓ, ਚਾਰ ਦੀਵਾਰੀ, ਇਹੀ ਜਿਹੀ ਮਜ਼ਬੂਤ ਹੋਵੇ ਜਿਹਦੇ ਵਿੱਚ ਇਹ ਹਾਥੀ ਟੱਕਰ ਮਾਰੇ ਤਾਂ ਉਹ ਢਹੇ ਨਾ, ਡਿੱਗੇ ਨਾ। ਵੀ ਇਹ ਹਾਥੀ ਬਹੁਤ ਖਤਰਨਾਕ ਹੈ, ਮਾਰ ਦਿੰਦਾ ਬੰਦੇ ਨੂੰ। ਮੈਂ ਤਾਂ ਇਹਨੂੰ ਮਸਾਂ ਲੈ ਕੇ ਆਇਆ, ਕਹਿੰਦਾ, ਕਾਬੂ ਕਰਕੇ, ਵੀ ਇਹਨੂੰ ਫਿਰ ਉੱਥੇ ਬੰਦ ਕਰਾਂਗੇ। ਚਲੋ ਜੀ, ਨੌਕਰਾਂ ਨੇ ਕਰਾਤਾ, 10-20 ਦਿਨਾਂ 'ਚ ਕਰਾ ਕੇ ਇਹੋ ਜਿਹਾ ਮਜ਼ਬੂਤ ਹਾਥੀ ਨੂੰ ਬੰਦ ਕਰਤਾ ਉੱਥੇ। ਬੰਦ ਕਰਕੇ ਹੁਣ ਦੋ ਚੂਰੀ ਦੀਆਂ ਪਿੰਨੀਆਂ ਵੱਟ ਕੇ ਤੇਲੀ ਹਾਥੀ ਨੂੰ ਚਾਰ ਆਉਂਦਾ। ਉਹਨੂੰ ਕਹਿਣ ਲੱਗਿਆ, ਸਰੀਰ ਹੀ ਹਾਥੀ ਦਾ ਹੈ, ਹੈਗਾ ਤਾਂ ਤੂੰ ਰਾਜਾ ਭੋਜ ਐ, ਇੰਨੇ ਕੁ ਨਾਲ ਹੀ ਰੱਜ ਲੇਂਗਾ। ਭਾਈ ਹੁਣ ਹਾਥੀ ਸੋਚਦਾ ਉਹ ਰਾਜਾ ਭੋਜ ਵੀ ਕਿੱਥੋਂ ਪੰਗਾ ਲੈ ਲਿਆ ਮੈਂ ਤੇਲੀ ਨੂੰ ਬੁਲਾ ਕੇ, ਇਹਨੇ ਤਾਂ ਹੋਰ ਹੀ ਸਿਆਪਾ ਖੜ੍ਹਾ ਕਰਤਾ। ਹੁਣ ਭਾਈ ਇੱਕ ਦਿਨ ਕੀ ਹੋਇਆ, ਕੋਈ ਤੋਤਾ ਫੱਟੜ ਜਿਹਾ ਹੋਇਆ ਹੋਇਆ ਕਿਧਰੋਂ ਉੱਥੇ ਆ ਡਿੱਗਿਆ ਜਿੱਥੇ ਤੇਲੀ ਸੀ, ਉਹ ਸੀਗਾ ਹਾਥੀ। ਉੱਥੇ ਡਿੱਗਿਆ ਹੋਇਆ ਤਾਂ ਰਾਜੇ ਨੇ ਸੋਚਿਆ ਵੀ ਆਹ ਹਾਥੀ ਤਾਂ ਬੰਦ ਕਰਿਆ ਪਿਆ, ਇਹਦੇ ਨਾਲੋਂ ਤਾਂ ਮੈਂ ਇਹਦੇ 'ਚ ਜਾਨ ਪਾ ਕੇ ਆਪਦੀ ਉੱਡ ਜਾਂ। ਭਾਈ ਉਹਨੇ ਆਪਦਾ ਜਾਦੂ ਮਾਰ ਕੇ ਉਹਦੇ 'ਚ ਆਤਮਾ ਪਾ ਲਈ, ਉੱਡ ਗਿਆ ਉੱਥੋਂ। ਉੱਡ ਕੇ ਉਹ ਵਗ ਗਿਆ। ਮੰਗਿਆ ਹੋਇਆ ਸੀ ਉਹ, ਕਈ ਵਿਆਹ ਹੋਏ ਹੋਏ ਸੀ, ਉਹ ਫੇਰ ਵੀ ਇੱਕ ਰਾਜੇ ਦੀ ਕੁੜੀ ਨਾਲ ਮੰਗਿਆ ਹੋਇਆ ਸੀ। ਤਾਂ ਉੱਥੇ ਪਹੁੰਚ ਗਿਆ ਉਹ। ਜਾ ਕੇ ਉੱਥੇ ਉਹਨੂੰ ਕਹਿਣ ਲੱਗ ਗਿਆ ਬੈਠ ਕੇ, ਕਹਿੰਦਾ, "ਤੂੰ ਗੰਗੂ ਤੇਲੀ ਨਾਲ ਮੰਗੀ ਹੋਈ ਐਂ?" ਉਹ ਕਹਿ ਦਿਆ ਕਰੇ ਵੀ ਐਵੇਂ, ਮੈਂ ਤਾਂ ਰਾਜਾ ਭੋਜ ਨਾਲ ਮੰਗੀ ਹੋਈ ਆਂ। ਭਾਈ ਉਹਨਾਂ ਦੇ ਤਾਂ ਰੋਜ਼ ਜਾ ਕੇ ਬੋਲਣ ਲੱਗ ਗਿਆ, "ਤੂੰ ਗੰਗੂ ਤੇਲੀ ਨਾਲ ਮੰਗੀ ਹੋਈ ਐਂ?" "ਨਾ, ਮੈਂ ਤਾਂ ਰਾਜਾ ਭੋਜ ਨਾਲ ਮੰਗੀ ਹੋਈ ਆਂ।" ਕੁੜੀ ਨੇ ਸੋਚਿਆ, ਉਹ ਹੈਗੀ ਤੀ ਸਿਆਣੀ, ਉਹ ਰਾਜੇ ਦੀ ਕੁੜੀ। ਉਹਨੇ ਸੋਚਿਆ ਵੀ ਇਹਨੂੰ ਪੁੱਛਾਂ ਤਾਂ ਸਹੀ ਵੀ ਇਹ ਕਿਉਂ ਕਹਿੰਦਾ ਰੋਜ਼ ਆ ਕੇ। ਉਹਨੇ ਭਾਈ ਉਹਨੂੰ ਫੜ ਲਿਆ। ਉਹਨੂੰ ਕਹਿਣ ਲੱਗੀ, "ਮੈਨੂੰ ਐਂ ਦੱਸ ਤੋਤਿਆ, ਵੀ ਤੂੰ ਰੋਜ਼ ਇਹ ਗੱਲ ਕਿਉਂ ਕਹਿਣਾ ਆ ਕੇ ਵੀ ਮੈਂ ਗੰਗੂ ਤੇਲੀ ਨਾਲ ਮੰਗੀ ਹੋਈ ਆਂ?" ਕਹਿੰਦੀ, "ਮੈਂ ਤਾਂ ਰਾਜੇ ਨਾਲ ਮੰਗੀ ਹੋਈ ਆਂ।" ਉਹ ਕਹਿਣ ਲੱਗਿਆ, ਕਹਿੰਦਾ, "ਤੈਨੂੰ ਕੀ ਪਤਾ ਕਮਲੀਏ, ਰਾਜਾ ਭੋਜ ਤਾਂ ਮੈਂ ਆਂ। ਉਹ ਜਿਹੜਾ ਮੇਰੇ ਰੂਪ 'ਚ ਬੈਠਾ ਹੈ, ਉਹ ਗੰਗੂ ਤੇਲੀ ਹੈ, ਉਹ ਲਿਜਾਊ ਹੁਣ ਤੈਨੂੰ ਵਿਆਹ ਕੇ।" ਉਹ ਕਹਿੰਦੀ, ਫਿਰ ਉਹਨੇ ਸਾਰੀ ਉਹਨੂੰ ਵਿਖਿਆ ਸੁਣਾਈ ਵੀ ਜਾਦੂਗਰ ਆਇਆ ਸੀ, ਐਂ ਕਰਕੇ ਮੈਂ ਸਿੱਖਿਆ, ਉਹ ਪਹਿਲਾਂ ਹੀ ਸਿੱਖੀ ਫਿਰਦਾ। ਉਹਨੇ ਸਾਰੀ ਗੱਲਬਾਤ ਸੁਣਾਤੀ। ਮੈਂ ਤਾਂ ਕਹਿੰਦਾ ਹੁਣ ਮਸਾਂ ਉੱਥੋਂ ਖਹਿੜਾ ਛਡਾ ਕੇ ਹਾਥੀ ਚੋਂ ਤਾਂ ਉਰੇ ਆਇਆ। ਹੁਣ ਭਾਈ ਸਕੀਮ ਬਣਾਈ ਵੀ ਕਿਵੇਂ ਗੰਗੂ ਨਾਲ ਵਿਆਹ ਤਾਂ ਕਹਿੰਦੀ ਕਿਵੇਂ ਮੈਂ ਕਰੂੰਗੀ। ਉਹ ਕਹਿਣ ਲੱਗਿਆ, "ਤੂੰ ਐਂ ਕਰ, ਇੱਕ ਬੱਕਰਾ ਮਰਿਆ ਹੋਇਆ ਮੰਗਾ ਲੈ ਉਰੇ। ਵਿਆਹ ਵਾਲੇ ਦਿਨ," ਕਹਿੰਦਾ, "ਤੂੰ ਉਹਨੂੰ ਇਹ ਕਹੀਂ ਵੀ ਤੂੰ ਰਾਜਾ ਨਹੀਂ ਹੈਗਾ, ਤੂੰ ਕੋਈ ਹੋਰ ਐ।" ਉਹ ਕਹਿੰਦੀ, "ਠੀਕ ਆ, ਮੈਂ ਸਮਝ ਗਈ।" ਚਲੋ ਜੀ, ਵਿਆਹ ਵਾਲਾ ਦਿਨ ਆ ਗਿਆ। ਵਿਆਹ ਦਾ ਦਿਨ ਆਇਆ ਤਾਂ ਉਹ ਕਹਿਣ ਲੱਗੀ ਰਾਜਕੁਮਾਰੀ, ਕਹਿੰਦੀ, "ਮੈਂ ਤਾਂ ਫੇਰੇ ਫੇਰ ਲਊਂ ਵੀ ਮੈਨੂੰ ਤੂੰ ਰਾਜਾ ਭੋਜ ਨਹੀਂ ਲੱਗਦਾ, ਕੋਈ ਹੋਰ ਐ।" ਉਹ ਕਹਿੰਦਾ, "ਨਾ ਨਾ, ਮੈਂ ਤਾਂ ਰਾਜਾ ਭੋਜ ਆਂ, ਤੇਰੇ ਸਾਹਮਣੇ ਖੜ੍ਹਾ, ਜਿਹਨੂੰ ਮਰਜ਼ੀ ਪੁੱਛ ਲੈ।" ਸਾਰੇ ਕਹਿਣ ਵੀ ਰਾਜਾ ਭੋਜ ਐ।
ਉਹ ਕਹਿੰਦੀ, "ਫੇਰ ਐਂ ਕਰ, ਜੇ ਤੂੰ ਰਾਜਾ ਭੋਜ ਐਂ," ਕਹਿੰਦੀ, "ਉਹ ਤਾਂ ਆਪਦੀ ਆਤਮਾ ਹੋਰ 'ਚ ਪਾ ਦਿੰਦਾ ਸੀ, ਐਂ ਕਰ ਲੈਂਦਾ ਸੀ, ਵੀ ਮੈਨੂੰ ਕਰਕੇ ਦਿਖਾ ਜੇ ਤੂੰ ਉਹ ਐਂ।" ਉਹ ਕਹਿਣ ਲੱਗਿਆ, "ਲੈ, ਇਹ ਵੀ ਕੋਈ ਗੱਲ ਐ, ਮੈਂ ਤਾਂ ਹੁਣ ਕਰ ਦਿੰਨਾ।" ਕਹਿੰਦੀ ਨੌਕਰਾਂ ਨੂੰ, ਕਹਿੰਦੀ, "ਬੱਕਰਾ ਲਿਆਓ।" ਮਰਿਆ ਹੋਇਆ ਬੱਕਰਾ ਲਿਆਂਦਾ। ਕਹਿੰਦੀ, "ਚੱਲ ਇਹਦੇ 'ਚ ਪਾ ਕੇ ਦਿਖਾ ਆਪਦੀ ਆਤਮਾ ਫਿਰ, ਜੇ ਤੂੰ ਭੋਜ ਐਂ।" ਉਹਨੇ ਕੀ ਕਰਿਆ? ਉਹਨੇ ਭਾਈ ਉਹਦੇ 'ਚ ਆਪਦੀ ਆਤਮਾ ਪਾਤੀ ਤੇਲੀ ਨੇ। ਉੱਧਰੋਂ ਤੋਤੇ ਨੂੰ ਉਹ ਲੁਕੋਈ ਬੈਠੀ ਸੀ, ਤੋਤਾ ਛੱਡਿਆ, ਤੋਤੇ ਨੇ ਜਾ ਕੇ ਆਪਦੀ ਆਤਮਾ ਲੈ ਲਈ ਭੋਜ ਨੇ। ਹੁਣ ਉਹਨੂੰ ਕਹਿਣ ਲੱਗੀ ਵੀ ਇਹਨੂੰ ਅੰਦਰ ਬੰਦ ਕਰ ਦਿਓ ਹੁਣ। ਉਹ ਫੇਰ ਪਛਤਾਉਂਦਾ ਵੀ ਇਹ ਤਾਂ ਫੇਰ ਖੇਡ ਗਿਆ ਮੇਰੇ ਨਾਲ ਚਾਲ। ਚਲੋ, ਰਾਣੀ ਉਹ ਵਿਆਹ ਲਿਆਂਦੀ, ਵਿਆਹੀ ਹੋਈ। ਹੁਣ ਉਹ ਰਾਜਾ ਭੋਜ ਇਹਨੂੰ ਵੱਧ ਪਿਆਰ ਕਰਦਾ ਤੀ ਰਾਣੀ ਨੂੰ। ਉਹਦੇ ਦਿਮਾਗ 'ਚ ਐਂ ਸੀ ਵੀ ਇਹਨੇ ਮੇਰੀ ਜਾਨ ਬਚਾਤੀ। ਤਾਂ ਬਹੁਤ ਚਿਰ ਉਹ ਰਹਿੰਦੇ ਰਹੇ। ਇੱਕ ਦਿਨ ਉਹ ਕਹਿਣ ਲੱਗਿਆ ਰਾਜਾ ਰਾਣੀਆਂ ਨੂੰ ਸਾਰੀਆਂ ਨੂੰ, ਕਹਿੰਦਾ, "ਜੇ ਮੈਂ ਕਦੇ 2-4 ਸਾਲ ਬਾਅਦ ਆਵਾਂ, ਵਗ ਜਾਂ ਕਿਤੇ," ਕਹਿੰਦਾ, "ਤੁਸੀਂ ਮੈਨੂੰ ਆਏ ਨੂੰ ਸਿਆਣ ਲਓਗੀਆਂ?" ਕਹਿੰਦੀਆਂ, "ਲੈ, ਉਹ ਸਾਡਾ ਪਤੀ ਐ, ਸਿਆਣਾਂਗੇ ਨਹੀਂ ਤੈਨੂੰ? ਇੰਨੇ ਚਿਰ ਹੋ ਗਿਆ ਤੇਰੇ ਨਾਲ ਰਹਿੰਦਿਆਂ ਨੂੰ।" ਉਹ ਕਹਿੰਦਾ, "ਚੰਗਾ ਵੀ ਮੈਂ ਹੁਣ ਜਾਣਾ ਚਾਹੁੰਦਾ ਕਿਧਰੇ ਭਾਈ।" ਕਹਿੰਦਾ, "ਮੇਰਾ ਨਹੀਂ ਪਤਾ, ਸਾਲ ਨੂੰ ਆਵਾਂ, ਦੋ ਨੂੰ ਆਵਾਂ, ਚਾਰ ਨੂੰ ਆਵਾਂ, ਵੀ ਜਾ ਰਿਹਾ ਮੈਂ।" ਉਹ ਭਾਈ ਵਗ ਗਿਆ, ਜਾ ਕੇ ਕੱਪੜੇ ਪਾ ਲਏ, ਰਾਜਿਆਂ ਵਾਲੇ ਤਾਂ ਲਾਹ ਤੇ, ਮੈਲੇ ਕਚੈਲੇ ਜਿਹੇ ਕੱਪੜੇ ਪਾ ਕੇ ਉਸੇ ਸ਼ਹਿਰ ਦੇ ਵਿੱਚ ਤੇਲੀਆਂ ਦੇ ਘਰੇ ਵਗ ਗਿਆ। ਜਾ ਕੇ ਉੱਥੇ ਕਹਿਣ ਲੱਗਿਆ ਵੀ ਮੈਨੂੰ ਨੌਕਰ ਰੱਖ ਲਓ। ਉਹ ਕਹਿੰਦੇ ਵੀ ਕੀ ਲਿਆ ਕਰੇਂਗਾ? ਕਹਿੰਦਾ, "ਲੈਣਾ ਤਾਂ ਮੈਂ ਕੁਛ ਨਹੀਂ, ਵੀ ਬਸ ਮੈਨੂੰ ਤਾਂ ਸਿਰਫ ਰੋਟੀ ਰੋਟੀ ਦੇ ਦਿਆ ਕਰੋ, ਰੋਟੀ ਤੇਰੇ ਨਾਲ ਦੀ ਖਾਇਆ ਕਰੂੰਗਾ," ਤੇਲੀ ਨੂੰ ਕਹਿੰਦਾ। ਉਹ ਕਹਿੰਦਾ, "ਠੀਕ ਹੈ, ਮੈਂ ਚਟਣੀ ਨਾਲ ਖਾਊਂ, ਤੈਨੂੰ ਚਟਣੀ ਨਾਲ ਦੇ ਦਾਂਗੇ, ਸਬਜ਼ੀ ਨਾਲ ਖਾਊਂ, ਤੈਨੂੰ ਸਬਜ਼ੀ ਨਾਲ ਦੇ ਦਾਂਗੇ।" ਉਹ ਕਹਿੰਦਾ, "ਮਨਜ਼ੂਰ ਹੈ।" ਹੁਣ ਭਾਈ ਉੱਥੇ ਕਈ ਸਾਲ ਰਿਹਾ ਉਹਨਾਂ ਦੇ। ਇੱਕ ਦਿਨ ਮਹਿਲਾਂ 'ਚ ਤੇਲ ਖਤਮ ਹੋ ਗਿਆ। ਉਹ ਕਹਿਣ ਲੱਗੀਆਂ ਵੀ ਜਾ ਤੇਲੀ ਦੇ ਕਹਿ ਕੇ ਆ ਵੀ ਸਾਨੂੰ ਤੇਲ ਦਾ ਪੀਪਾ ਧਰ ਜੇ ਉਰੇ।
ਤਾਂ ਭਾਈ ਉਹ ਉਸੇ ਤੇਲੀ ਨੂੰ ਕਿਹਾ ਆ ਨੌਕਰ। ਗਾਹਾਂ ਉਹ ਕਹਿਣ ਲੱਗਿਆ ਤੇਲੀ ਆਪਦੇ ਘਰ ਵਾਲੀ ਨੂੰ, ਕਹਿੰਦਾ ਵੀ ਰਾਜਾ ਨਹੀਂ ਹੈਗਾ ਉਰੇ, ਵੀ ਮੈਂ ਜਾਂਦਾ ਚੰਗਾ ਨਹੀਂ ਲੱਗਦਾ ਰਾਣੀਆਂ ਕੋਲ, ਵੀ ਤੂੰ ਲੈ ਜਾ ਤੇਲ, ਆਹ ਨੌਕਰ ਹੈ ਆਪਣਾ, ਇਹਨੂੰ ਚੁਕਾ ਕੇ ਤੇਲ ਤੂੰ ਛੱਡ ਆ। ਉਹ ਕਹਿੰਦੀ ਵੀ ਠੀਕ ਹੈ। ਹੁਣ ਜਾਂਦੀ ਹੈ ਤੇਲਣ ਟੌਰ ਫੌਰ ਲਾਈ ਮੂਹਰੇ, ਵੀ ਮੈਂ ਰਾਣੀਆਂ ਕੋਲ ਜਾ ਰਹੀ ਹਾਂ ਮਹਿਲਾਂ 'ਚ। ਨੌਕਰ ਲਾ ਲਿਆ, ਪੀਪਾ ਚੁਕਾ ਲਿਆ ਮਗਰ ਉਹਨੂੰ। ਤਾਂ ਹੁਣ ਉਹਦੀ ਕਈ ਸਾਲ ਲੰਘ ਗਏ, ਜਦੋਂ ਉਹਦੇ ਵਾਲ ਐਡੇ ਐਡੇ, ਦਾੜ੍ਹੀ ਮੁੱਛਾਂ ਐਡੇ ਐਡੇ ਹੋਏ ਪਏ, ਬੇਸਿਆਣ ਹੋਇਆ ਪਿਆ। ਜਦੋਂ ਭਾਈ ਮਹਿਲਾਂ 'ਚ ਗਏ ਤਾਂ ਉਹਨਾਂ ਨੇ, ਰਾਣੀਆਂ ਨੇ ਕੀ ਕਰਿਆ, ਉਹਨੂੰ ਤਾਂ ਮੂਹੜਾ ਦੇਤਾ ਬੈਠਣ ਨੂੰ ਤੇਲਣ ਨੂੰ, ਉਹਨੂੰ ਨੌਕਰ ਸਮਝ ਕੇ ਉਹਨੂੰ ਫੱਟੀ ਜਿਹੀ ਦੇਤੀ। ਉਹਨੂੰ ਕਹਿੰਦੀਆਂ ਵੀ ਤੂੰ ਸਾਡਾ ਤੇਲ ਸਾਨੂੰ ਦੁਬਾਰੇ ਨਾ ਚੱਕਣਾ ਪਵੇ, ਵੀ ਸਾਡੇ ਇੱਧਰ ਇੱਥੇ ਅੰਦਰ ਧਰਾ ਲਿਆ ਭਾਈ। ਧਰਾ ਕੇ ਉਹ ਬੋਲਦਾ ਫਿਰ ਰਾਜਾ ਭੋਜ ਤੀ ਜਿਹੜਾ, ਕਹਿੰਦਾ, ਸਿਆਣ ਬਿਨਾਂ ਮਾਣ ਨਹੀਂ ਭਾਈ ਰੂੜੇ, ਰਾਜੇ ਨੂੰ ਦਿੱਤੀਆਂ ਫੱਟੀਆਂ, ਤੇਲਣ ਨੂੰ ਦਿੱਤੇ ਮੂਹੜੇ। ਉਹ ਕਹਿੰਦੀ, ਰਾਣੀ ਕਹਿਣ ਲੱਗੀ ਤੇਲਣ ਨੂੰ, ਕਹਿੰਦੀ, ਆਹ ਕੀ ਕਹਿੰਦਾ ਤੇਰਾ ਨੌਕਰ? ਉਹ ਕਹਿੰਦੀ, ਇਹਦਾ ਤਾਂ ਦਿਮਾਗ ਜਿਹਾ ਘੱਟ ਹੀ ਹੈ, ਕਹਿੰਦੀ ਐਵੇਂ ਬੋਲਦਾ ਹੈ, ਕਹਿੰਦੀ ਕੁਛ ਨਹੀਂ ਕਹਿੰਦਾ, ਕਹਿੰਦੀ ਐਂ ਬੋਲਦਾ ਰਹਿੰਦਾ ਇਹ ਤਾਂ। ਚਲੋ ਜੀ, ਤੇਲ ਤੂਲ ਦੇ ਕੇ ਆ ਗਈਆਂ। ਆ ਕੇ ਉਹ ਜਦੋਂ ਉਹ ਰਾਜਾ ਭੋਜ ਤੇਲੀਆਂ ਦੇ ਆਇਆ ਸੀ ਨਾ, ਉਹਨੇ ਐਂ ਕਿਹਾ ਸੀ ਤੇਲੀ ਨੂੰ ਵੀ ਜਦੋਂ ਆ ਮੇਰੇ ਪਾਏ ਹੋਏ ਕੱਪੜੇ ਫਟ ਗਏ, ਉਦੋਂ ਮੈਂ ਵਗ ਜੂੰਗਾ ਤੇਰੇ ਘਰੋਂ। ਹੁਣ ਭਾਈ ਉਹਦੇ ਕੱਪੜੇ ਵੀ ਪਾਟ ਗਏ। ਤੇਲੀ ਨੇ ਦੇਖਿਆ ਤਾਂ ਫਰੀ 'ਚ ਮਿਲਿਆ ਹੋਇਆ ਤੀ, ਰੋਟੀ ਰੋਟੀ ਤੇ ਇੰਨਾ ਕੰਮ ਕਰਾਉਂਦੇ ਆ। ਉਹ ਉਹਨੂੰ ਕਹੇ ਵੀ ਤੂੰ ਹੋਰ ਰਹਿ, ਤੈਨੂੰ ਕੱਪੜੇ ਸਮਾ ਦਿੰਨਾ ਮੈਂ। ਉਹ ਰਾਜਾ ਭੋਜ ਕਹਿਣ ਲੱਗਿਆ ਵੀ ਮੇਰੇ ਪਾਟ ਗਏ ਕੱਪੜੇ, ਮੈਂ ਤਾਂ ਹੁਣ ਜਾਊਂਗਾ, ਤੇਰੇ ਨਾਲ ਕਾਰਮ ਕਰੀ ਹੋਈ ਸੀ। ਭਾਈ ਉਹ ਆ ਗਿਆ। ਆ ਕੇ ਜਦੋਂ ਆਇਆ ਮਹਿਲਾਂ 'ਚ ਉਵੇਂ ਹੀ, ਉਹ ਕਹਿਣ ਲੱਗੀਆਂ ਵੀ ਤੂੰ ਕੌਣ ਐ? ਉਹ ਕਹਿੰਦਾ, ਬਸ, ਉਦੋਂ ਤਾਂ ਬੜਾ ਕਹਿੰਦੀਆਂ ਤੀਆਂ, ਤੇਰੇ ਨਾਲ ਇੰਨੇ ਸਾਲ ਰਿਹਾ, ਅਸੀਂ ਤੈਨੂੰ ਫੱਟ ਦੇਣੇ ਸਿਆਣ ਲਾਂਗੇ, ਤੂੰ ਸਾਡਾ ਪਤੀ ਐ। ਕਹਿੰਦਾ, ਸਿਆਣਿਆ? ਕਹਿੰਦੀ, ਸਾਰੀਆਂ ਖੜ ਗਈਆਂ, ਉਹਨੂੰ ਦੇਖ ਕੇ ਹੈਰਾਨ ਹੋ ਗਈਆਂ ਰਾਣੀਆਂ। ਕਹਿੰਦਾ, ਮੈਂ ਤਾਂ ਉਦੋਂ ਵੀ ਤੁਹਾਨੂੰ ਤੇਲ ਦੇ ਕੇ ਗਿਆ ਤੀ। ਕਹਿੰਦੀ, ਨਾ, ਹੋ ਹੀ ਨਹੀਂ ਸਕਦਾ ਤੂੰ। ਉਹ ਕਹਿੰਦਾ, ਮੈਂ ਤੇਲ ਤੇ ਧਰ ਕੇ ਗਿਆ। ਕਹਿੰਦਾ, ਮੈਂ ਕਿਹਾ ਨਹੀਂ ਤੀ ਵੀ ਸਿਆਣ ਬਿਨਾਂ ਮਾਣ ਨਹੀਂ ਭਾਈ ਰੂੜੇ, ਰਾਜੇ ਨੂੰ ਦਿੱਤੀਆਂ ਫੱਟੀਆਂ, ਤੇਲਣ ਨੂੰ ਦਿੱਤੇ ਮੂਹੜੇ।
ਕਹਿੰਦੀ, ਹਾਂ। ਕਹਿੰਦੀ, ਅਸੀਂ ਉਹਨੂੰ ਪੁੱਛਿਆ। ਕਹਿੰਦਾ, ਤੁਸੀਂ ਪੁੱਛਿਆ ਤੇਲਣ ਨੂੰ ਵੀ ਕੀ ਕਹਿੰਦਾ ਤੇਰਾ ਨੌਕਰ? ਫਿਰ ਉਹਦੇ ਯਾਦ ਆ ਗਿਆ ਵੀ ਹਾਂ, ਇਹੀ ਬੰਦਾ ਸੀ। ਭਾਈ ਉਹਨੂੰ ਨੌਕਰਾਂ ਨੂੰ ਕਹਿੰਦੀਆਂ, ਪਹਿਲਾਂ ਤਾਂ ਹਜਾਮਤ ਵਾਲੇ ਨੂੰ ਸੱਦੋ, ਇਹਦੀ ਹਜਾਮਤ ਕਰਾਓ, ਫੇਰ ਕਹਿੰਦੀ ਇਹਨੂੰ ਨਮਾ ਧਮਾ ਕੇ ਇਹਦੇ ਕੱਪੜੇ ਬਦਲੋ। ਉਹ ਕਹਿੰਦਾ, ਬਸ ਆਹੀ ਸਿਆਣਪ ਤੀ ਕਹਿੰਦਾ ਮੇਰੀ, ਦੇਖ ਲਓ। ਤਾਂ ਭਾਈ ਇਹੋ ਜਿਹਾ ਰਾਜੇ ਨੇ ਜਾਦੂ ਸਿੱਖਿਆ। ਤਾਂ ਹੁਣ ਇੰਨੀ ਕੁ ਮੇਰੀ ਬਾਤ। ਧੰਨਵਾਦ ਜੀ।